ਐਮਐਲਸੀ ਨੂੰ ਪੰਜਾਬ ਵਿੱਚ ਮੁੜ ਤੋਂ ਬਹਾਲ ਕਰਾਉਣ ਲਈ ਅੱਜ ਸ਼੍ਰੀ ਸੋਨੂੰ ਜਾਫਰ ਜੀ ਦੇ ਅਗਵਾਈ ਹੇਠ ਪੰਜਾਬ ਦੇ ਵੱਖ-ਵੱਖ ਡਿਪਟੀ ਕਮਿਸ਼ਨਰਾਂ ਨੂੰ ਈਸਾਈ ਭਾਈਚਾਰੇ ਅਤੇ ਘੱਟ ਗਿਣਤੀ ਭਾਈਚਾਰੇ ਦੇ ਵੱਲੋਂ ਮੰਗ ਪੱਤਰ ਦਿੱਤੇ ਗਏ। ਏਸ਼ੀਆ ਆਵਾਜ਼ ਟੀਵੀ ਤੇ ਦੇਖੋ ਇਸ ਸੰਬੰਧੀ ਪੂਰੀ ਖਬਰ। ਜਾਫਰ ਸਾਹਿਬ, ਅੱਜ ਤੁਹਾਡੇ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਡੀਸੀ ਸਾਹਿਬ ਨੂੰ, ਉਸ ਦੇ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਅਸੀਂ ਕਾਫੀ ਦੇਰ ਪਹਿਲੋਂ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਮੈਸੇਜ ਭੇਜਿਆ ਸੀ ਪੂਰੇ ਪੰਜਾਬ ਦੇ ਵਿੱਚ ਕਿ ਐਮਐਲਸੀ ਦੇ ਮਸਲੇ 'ਚ ਅਸੀਂ ਦਸ ਤਰੀਕ ਨੂੰ ਆਪਣੇ ਆਪਣੇ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ। ਸੋ ਅਸੀਂ ਅੱਜ ਆਪਣੇ ਸਾਥੀਆਂ ਦੇ ਨਾਲ ਅ, ਸਾਡੇ ਜ਼ਿਲ੍ਹੇ ਦੇ ਡੀਸੀ ਮੈਡਮ Sakshi Sahni ਜੀ ਨੂੰ ਮੰਗ ਪੱਤਰ ਦਿੱਤਾ, ਜੋ ਮੁੱਖ ਮੰਤਰੀ ਦੇ ਨਾਮ ਹੈ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਮੁੜ ਤੋਂ ਜਿਹੜੀ ਐਮਐਲਸੀ ਆ, ਉਹ ਬਹਾਲ ਕੀਤੀ ਜਾਵੇ, ਤਾਂ ਜੋ ਜੋ ਖਾਸ ਕਰਕੇ ਸਾਡੇ ਘੱਟ ਗਿਣਤੀ ਲੋਕ ਨੇ, ਵਿਸ਼ੇਸ਼ ਕਰਕੇ ਕ੍ਰਿਸਚਨ ਭਾਈਚਾਰਾ, ਜਿਹਨੂੰ ਜਦੋਂ ਦਾ ਮੁਲਕ ਆਜ਼ਾਦ ਹੋਇਆ ਇਹਨਾਂ ਨੂੰ ਇਹ ਵਿਧਾਨ ਸਭਾ ਦੀਆਂ ਪੌੜੀਆਂ ਨਹੀਂ ਚੜ੍ਹੇ ਔਰ ਨਾ ਹੀ ਵਿਸ਼ੇਸ਼ ਕਿਸੇ ਪਾਰਟੀ ਨੇ ਕੋਈ ਅਹ, ਖਾਸ ਅਹਿਮੀਅਤ ਦਿੱਤੀ ਹੈ ਕਿ ਕਿਸੇ ਕ੍ਰਿਸਚਨ ਨੂੰ ਅਹ, ਵਿਧਾਨ ਸਭਾ ਦਾ ਮੈਂਬਰ ਬਣਾਇਆ ਜਾਵੇ। ਸੋ ਇਸ ਕਰਕੇ ਅਸੀਂ ਅਹ, ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਇਸ ਸੈਸ਼ਨ ਦੇ ਵਿੱਚ ਅਹ, ਇਹ ਪ੍ਰਸਤਾਵ ਲਿਆਂਦਾ ਜਾਵੇ ਔਰ ਇਹ ਬਿੱਲ ਪਾਸ ਕਰਕੇ ਅਹ, ਗਵਰਨਰ ਸਾਹਿਬ ਨੂੰ ਦਿੱਤਾ ਜਾਵੇ, ਤਾਂ ਜੋ ਇਹ ਪਾਰਲੀਮੈਂਟ ਦੇ ਵਿੱਚ ਇਹ ਬਿੱਲ ਭੇਜ ਕੇ ਤੇ ਕੇਂਦਰ ਸਰਕਾਰ ਵੱਲੋਂ ਇਹ ਪਾਸ ਕੀਤਾ ਜਾਵੇ, ਜਿਸ ਤਰੀਕੇ ਨਾਲ ਅ, ਪੱਛਮੀ ਬੰਗਾ- ਬੰਗਾਲ ਔਰ ਰਾਜਸਥਾਨ, ਆਸਾਮ ਨੇ ਭੇਜਿਆ ਹੋਇਆ ਆਲਰੇਡੀ ਪਾਸ ਕਰਨ ਵਾਸਤੇ ਅ, ਵਿਧਾਨ ਪ੍ਰੀਸ਼ਦ ਦਾ। ਸੋ ਇਸ ਤਰੀਕੇ ਦੇ ਨਾਲ ਸਾਡੇ ਪੰਜਾਬ ਦੇ ਵਿੱਚ ਮੁੜ ਤੋਂ ਐਮਐਲਸੀ ਜਿਹੜੀ ਆ ਬਹਾਲ ਹੋ ਜੇ, ਵਿਧਾਨ ਪ੍ਰੀਸ਼ਦ ਬਹਾਲ ਹੋਵੇ, ਤਾਂ ਜੋ ਮਾਣ ਸਤਿਕਾਰ ਜਿਹੜੀ, ਬਰਾਬਰਤਾ ਜਿਹੜੀ ਆ, ਇਹ ਘੱਟ ਗਿਣਤੀਆਂ ਨੂੰ ਪੰਜਾਬ ਦੇ ਵਿੱਚ ਮਿਲ ਸਕੇ।
ਜਾਫਰ ਸਾਹਿਬ, ਅੱਜ ਜਿਹੜਾ ਮੰਗ ਪੱਤਰ ਹੈ, ਕੀ ਇਕੱਲਾ ਅੰਮ੍ਰਿਤਸਰ 'ਚ ਦਿੱਤਾ ਗਿਆ ਜਾਂ ਹੋਰ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਵੀ ਦਿੱਤਾ ਗਿਆ ਜੀ?
ਨਹੀਂ, ਪੰਜਾਬ ਦੇ ਅਹ, ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਹ, ਜਿੰਨੇ ਵੀ ਅਹ, ਭਾਈਚਾਰੇ ਨਾਲ ਪ੍ਰੇਮ ਕਰਨ ਵਾਲੇ ਲੋਕ ਨੇ, ਜਿਹੜੇ ਦਰਦ ਰੱਖਦੇ ਆ, ਇਹ ਇਹ ਨਹੀਂ ਕਿ ਜਿਹੜੇ ਸਟੇਜਾਂ ਤੇ ਕਈ ਵਾਰੀ ਅਹ, ਲੀਡਰ ਭਾਈਚਾਰੇ ਦੇ ਸਿਰ ਤੇ ਬਣੇ ਹੋਏ ਨੇ, ਕਈ ਆਪਣੇ ਆਪ ਨੂੰ ਬੜਾ ਵੱਡਾ ਲੀਡਰ ਸਮਝਦੇ ਆ, ਪਰ ਜਦੋਂ ਇਹੋ ਜਿਹਾ ਮਸਲਾ ਆਉਂਦਾ ਤਾਂ ਉਹ ਉਹ ਚੁੱਪ ਕਰਕੇ ਬੈਠ ਜਾਂਦੇ ਨੇ ਤੇ ਜਦੋਂ ਸਟੇਜ ਤੇ ਚੜ੍ਹਦੇ ਨੇ ਤੇ ਉਹ ਸੋ- ਸੋਚਦੇ ਨੇ ਕਿ ਅਸੀਂ ਭਾਈਚਾਰੇ ਦਾ ਦਰਦ। ਸੋ ਮੈਂ ਇਸ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੁੰਦਾ, ਪਰ ਮੈਨੂੰ ਇਸ ਤਰ੍ਹਾਂ ਲੱਗਾ ਕਿ ਕੁਝ ਲੋਕ ਜਿਹੜੇ ਸੀ ਉਹ ਅਹ, ਇਸ ਮਸਲੇ, ਜਿਹੜਾ ਸਾਂਝਾ ਮਸਲਾ ਹੈ, ਘੱਟ ਗਿਣਤੀਆਂ ਦਾ ਮਸਲਾ, ਇਸ ਨੂੰ ਹੀ ਲੈ ਕੇ ਥੋੜਾ ਜਿਹਾ ਉਹਨਾਂ ਨੇ ਆਪਣਾ ਪਾਸਾ ਵਟਿਆ। ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਚੱਲ ਰਿਹਾ, ਮੈਂ ਨਹੀਂ ਇਸ ਗੱਲ ਦਾ ਜਾਣਦਾ। ਸੋ ਇਹ ਇਹ ਚੀਜ਼ ਜ਼ਰੂਰ ਹੈ ਕਿ ਅੱਜ ਪੰਜਾਬ ਦੇ ਵਿੱਚ ਜਿਹੜੇ ਸਾਡੇ ਯੂਥ ਆਗੂ ਨੇ, ਕਈ ਨੌਜਵਾਨ ਆਗੂ ਨੇ, ਕਈ ਸਾਡੇ ਅ, ਪੁਰਾਣੇ ਲੀਡਰ ਵੀ ਨੇ ਜਿਨ੍ਹਾਂ ਨੇ ਉਤਸ਼ਾਹ ਦਿਖਾਇਆ ਜਲੰਧਰ ਦੇ ਵਿੱਚ, ਗੁਰਦਾਸਪੁਰ ਦੇ ਵਿੱਚ, ਹੋਰ ਵੱਖ-ਵੱਖ ਲੁਧਿਆਣੇ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੇ ਉਹਨਾਂ ਨੇ ਅੱਜ ਮੰਗ ਪੱਤਰ ਦਿੱਤੇ ਨੇ।
ਜਾਫਰ ਸਾਹਿਬ, ਜਿੱਦਾਂ ਅ, ਵਿਧਾਨ ਸਭਾ ਦੇ ਵਿੱਚ ਤੁਹਾਡੇ ਪਾਰਟੀ ਦੇ ਵੱਲੋਂ ਵੀ ਜਿਹੜੇ ਐਲਓਪੀ ਨੇ ਪ੍ਰਤਾਪ ਸਿੰਘ ਬਾਜਵਾ ਜੀ, ਜੇਕਰ ਮਾਨ ਸਾਹਿਬ ਤੁਹਾਡੀ ਇਸ ਮੰਗ ਨੂੰ ਪੂਰਾ ਨਹੀਂ ਕਰਦੇ ਤਾਂ ਕੀ ਤੁਸੀਂ ਉਹਨਾਂ ਦੇ ਜ਼ਰੀਏ ਵੀ ਵਿਧਾਨ ਸਭਾ ਦੇ ਵਿੱਚ ਇਹਦੀ ਮੰਗ ਉਠਾਓਗੇ ਜੀ?
ਅ, ਬਿਲਕੁਲ ਜੀ, ਦੇਖੋ ਅ, ਅਸੀਂ ਅ, ਸਾਡੇ ਸਤਿਕਾਰਯੋਗ ਪੀਪੀਸੀ ਸਾਡੇ ਪ੍ਰੈਜ਼ੀਡੈਂਟ ਅ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਔਰ ਐਲਓਪੀ ਲੀਡਰ ਸਾਡੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਅਸੀਂ ਉਹਨਾਂ ਨੂੰ ਅ, ਬੇਨਤੀ ਜ਼ਰੂਰ ਕਰਾਂਗੇ ਇਸ ਮਸਲੇ ਨੂੰ ਉਠਾਇਆ ਜਾਏ ਔਰ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਅਸੀਂ ਵਿਸ਼ੇਸ਼ ਕਰਕੇ ਇਹ ਕੋਸ਼ਿਸ਼ ਕਰਾਂਗੇ ਕਿ ਇਸ ਐਮਐਲਸੀ ਦੇ ਮਸਲੇ ਨੂੰ ਵਿਸ਼ੇਸ਼ ਮੈਨੀਫੈਸਟੋ ਦੇ ਵਿੱਚ ਪਾਇਆ ਜਾਵੇ ਕਿ ਕਾਂਗਰਸ ਦੀ ਗਵਰਨਮੈਂਟ ਦੋ ਹਜ਼ਾਰ ਸਤਾਈ ਦੇ ਵਿੱਚ ਬਣੇਗੀ ਤੇ ਐਮਐਲਸੀ ਜਿਹੜੀ ਆ ਉਹ ਅ, ਪ੍ਰਸਤਾਵ ਲਿਆਂਦਾ ਜਾਏਗਾ ਔਰ ਉਹ ਉਹਦਾ ਬਿੱਲ ਪਾਸ ਕਰਕੇ ਗਵਰਨਰ ਸਾਹਿਬ ਦੇ ਜ਼ਰੀਏ ਕੇਂਦਰ ਸਰਕਾਰ ਨੂੰ ਭੇਜਿਆ ਜਾਏਗਾ।
ਅ, ਦੇਖੋ ਜੀ, ਜੋ ਅੱਜ ਅਸੀਂ ਸਾਡੇ ਮਾਣਯੋਗ ਡੀਸੀ ਅੰਮ੍ਰਿਤਸਰ ਮੈਡਮ Sakshi Sahni ਜੀ ਨੂੰ ਜੋ ਮੰਗ ਪੱਤਰ ਦਿੱਤਾ ਕਿ ਪੰਜਾਬ ਦੇ ਵਿੱਚ ਜਿਹੜੀ ਆ ਐਮਐਲਸੀ ਜਿਹੜੀ ਆ ਉਹ ਲਾਗੂ ਕੀਤੀ ਜਾਵੇ, ਕਿਉਂਕਿ ਬਹੁਤ ਸਾਲ ਪਹਿਲੇ ਜਿਹੜੀ ਸੀਗੀ ਉਹ ਪੰਜਾਬ ਦੇ ਵਿੱਚ ਲਾਗੂ ਸੀਗੀ ਔਰ ਅਲੱਗ-ਅਲੱਗ ਜਿਹੜੀਆਂ ਸਟੇਟ ਦੇ ਵਿੱਚ ਵੀ ਜਿਹੜੇ ਇਸ ਦੇ ਬਾ- ਇਹਦੇ ਲਈ ਜਿਹੜੇ ਆ ਮੰਗ ਪੱਤਰ ਦਿੱਤੇ ਗਏ ਨੇ ਔਰ ਅਸੀਂ ਆਸ ਕਰਦੇ ਹਾਂ ਜੋ ਅੱਜ ਮੰਗ ਪੱਤਰ ਦਿੱਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਮ ਦੇ ਉੱਤੇ ਡੀਸੀ ਸਾਹਿਬ ਨੂੰ, ਸੋ ਸਾਨੂੰ ਵਿਸ਼ਵਾਸ ਹੈ ਕਿ ਜਿਹੜਾ ਇਹਦੇ ਉੱਤੇ ਧਿਆਨ ਦਿੱਤਾ ਜਾਵੇਗਾ ਔਰ ਜਿਹਨੂੰ ਇਹਨੂੰ ਜਿਹੜਾ ਬਹੁਤ ਜਲਦੀ ਤੋਂ ਜਲਦ ਜਿਹੜਾ ਵਾ ਇਹਨੂੰ ਲਾਗੂ ਕੀਤਾ ਜਾਵੇ ਔਰ ਬਿੱਲ ਇਹਦਾ ਜਿਹੜਾ ਪਾਸ ਕਰਕੇ ਗਵਰਨਰ ਸਾਹਿਬ ਦੇ ਕੋਲੋਂ ਸਾਈਨ ਕਰਾ ਕੇ ਲਾਗੂ ਕੀਤਾ ਜਾਵੇ, ਤਾਂ ਜੋ ਜਿਹੜੇ ਸਾਡੇ ਘੱਟ ਗਿਣਤੀ ਭਾਈਚਾਰੇ ਦੇ ਲੋਕ ਨੇ ਪੰਜਾਬ ਦੇ ਵਿੱਚ ਵਸਦੇ, ਉਹਨਾਂ ਦੇ ਲਈ ਇੱਕ ਜਿਹੜਾ ਵਾ ਪਲੇਟਫਾਰਮ ਜਿਹੜਾ ਵਾ ਉਹ ਤਿਆਰ ਹੋ ਸਕੇ ਔਰ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਹੈ ਉਹਦੇ ਵਿੱਚ ਵੀ ਜਿਹੜਾ ਸਾਡਾ ਘੱਟ ਗਿਣਤੀ ਭਾਈਚਾਰਾ ਵਾ ਉਤਸ਼ਾਹ ਦੇ ਨਾਲ ਜਿਹੜਾ ਵਾ ਅੱਗੇ ਆ ਕੇ ਕੰਮ ਕਰ ਸਕੇ।
ਡਾਕਟਰ ਸਾਹਿਬ, ਜਿਵੇਂ ਤੁਸੀਂ ਮਿਨੋਰਟੀ ਕਮਿਸ਼ਨ ਦੇ ਮੈਂਬਰ ਵੀ ਰਹੇ ਹੋ, ਤੁਹਾਨੂੰ ਲੱਗਦਾ ਨਹੀਂ ਹੈ ਕਿ ਈਸਾਈ ਭਾਈਚਾਰੇ ਦੇ ਨਾਲ ਜਿਹੜਾ ਉਹ ਵਿਤਕਰਾ ਕੀਤਾ ਜਾਂਦਾ ਹੈ?
ਬਿਲਕੁਲ ਜੀ, ਦੇਖੋ ਅ, ਹੁਣ ਤੱਕ ਚਾਹੇ ਉਹ ਕਿਸੇ ਵੀ ਪਾਰਟੀ ਦੀ ਸਰਕਾਰ ਆਈ ਆ, ਅੱਜ ਤੱਕ ਈਸਾਈ ਭਾਈਚਾਰੇ ਦੇ ਨਾਲ ਵਿਤਕਰਾ ਹੀ ਹੋਇਆ ਵਾ। ਸਾਡੇ ਬਹੁਤ ਸਾਰੇ ਜਿਹੜੇ ਸੀਗੇ ਈਸਾਈ ਆਗੂ ਜਿਹੜੇ ਕਿ ਐਮਐਲਏ ਦੀ ਇਲੈਕਸ਼ਨ ਲੜਨਾ ਚਾਹੁੰਦੇ ਸੀਗੇ, ਪਰ ਪਾਰਟੀਆਂ ਨੇ, ਕਿਸੇ ਵੀ ਪਾਰਟੀ ਨੇ, ਉਹਨਾਂ ਸਾਰੀਆਂ ਪਾਰਟੀਆਂ ਨੇ ਉਹਨਾਂ ਨੂੰ ਇਗਨੋਰ ਕੀਤਾ ਵਾ। ਸੋ ਇਹ ਬਹੁਤ ਹੀ ਦੁਖਦਾਇਕ ਸਾਡੇ ਵਾਸਤੇ, ਸਾਡੇ ਸਮਾਜ ਦੇ ਵਾਸਤੇ ਇੱਕ ਅ, ਦੁੱਖ ਵਾਲੀ ਇਹ ਗੱਲ ਹੈ ਕਿ ਈਸਾਈ ਭਾਈਚਾਰੇ ਨੂੰ ਹੁਣ ਤੱਕ ਪਿਛਲੇ ਸੱਤਰ ਸਾਲਾਂ ਦੇ ਵਿੱਚ ਅੱਜ ਤੱਕ ਸਾਡਾ ਜਿਹੜਾ ਇੱਕ ਵੀ ਐਮਐਲਏ ਨਹੀਂ ਬਣ ਪਾਇਆ। ਸੋ ਅਸੀਂ ਇਹ ਅ, ਬਹੁਤ ਜਲਦ ਜਿਹੜਾ ਵਾ ਈਸਾਈ ਭਾਈਚਾਰਾ ਜਿਹੜਾ ਇੱਕ ਪੰਜਾਬ ਲੈਵਲ ਦੇ ਉੱਤੇ ਜਿਹੜੀ ਆ ਆਪਣੀ ਮੀਟਿੰਗ ਵੀ ਜਲਦੀ ਕਰਾਂਗੇ ਔਰ ਇਸ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਇਹ ਪੂਰੀ ਔਰ ਮੰਗ ਕਰਾਂਗੇ ਕਿ ਹਰ ਜ਼ਿਲ੍ਹੇ ਦੇ ਵਿੱਚ ਜਿੱਥੇ ਸਾਡੇ ਮਸੀਹ ਭਾਈਚਾਰੇ ਦੇ ਵੱਧ ਚੜ੍ਹ ਕੇ ਭਾਈਚਾਰੇ ਦਾ ਹਿੱਸਾ ਹੈਗਾ ਵਾ, ਉੱਥੇ ਜਿਹੜੀ ਆ ਸਾਡੇ ਇੱਕ ਇੱਕ ਜਿਹੜੇ ਉਮੀਦਵਾਰ ਦਾਅਵੇਦਾਰ ਨੇ ਉਹਨਾਂ ਨੂੰ ਜਿਹੜੀ ਆ ਟਿਕਟ ਦਿੱਤੀ ਜਾਵੇ।
ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਤੇ ਅੱਜ ਜਿਹੜਾ ਇੱਕ ਮੰਗ ਪੱਤਰ ਤੁਹਾਡੇ ਵੱਲੋਂ ਡੀਸੀ ਸਾਹਿਬ ਨੂੰ ਸੌਂਪਿਆ ਗਿਆ, ਉਹਦੇ ਬਾਰੇ ਜਾਣਕਾਰੀ ਜ਼ਰੂਰ ਦਿਓ।
ਮੇਰਾ ਨਾਮ ਈਸਾ ਦਾਸ ਟੋਨੀ ਹੈ ਔਰ ਅੱਜ ਸ਼ਹਿਰ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੂੰ ਅਹ, ਸ਼੍ਰੀ ਮਤੀ ਮੈਡਮ ਸਾਕਸ਼ੀ ਸਾਹਨੀ ਜੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਕਿ ਜੋ ਕਿ ਐਮਐਲਸੀ ਦੇ ਮੰਗ ਹੈ ਸਾਡੀ ਪੰਜਾਬ ਦੀ ਕਿ ਬਹੁਤ ਚਿਰ ਤੋਂ ਜਿਹੜੀ ਇਹ ਵਿਧਾਨ ਸਭਾ ਦੇ ਵਿੱਚ ਰੋਕੀ ਗਈ ਹੈ। ਔਰ ਅਸੀਂ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਜੋ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਭੇਜੀ ਗਈ ਹੈ। ਔਰ ਅਸੀਂ ਸਾਰੇ ਮਿਲ ਕੇ ਚਾਹੁੰਦੇ ਹਾਂ ਕਿ ਇਸ ਪੰਜਾਬ ਦੇ ਘੱਟ ਭਾਈਚਾਰਿਆਂ ਨੂੰ, ਘੱਟ ਗਿਣਤੀ ਦੇ ਲੋਕਾਂ ਨੂੰ ਇਹ ਜਿਹੜੀ ਆ ਐਮਐਲਸੀ ਦੀਆਂ ਜੋ ਮੰਗਾਂ ਨੇ, ਇਹ ਪੂਰੀਆਂ ਕਰਕੇ ਉਹਨਾਂ ਨੂੰ ਵੀ ਸਰਕਾਰ ਦਾ ਇੱਕ ਹਿੱਸਾ ਬਣਾਇਆ ਜਾਵੇ।
ਸ਼ੈਲੀ ਜੀ, ਅੱਜ ਜਿਹੜਾ ਤੁਹਾਡੇ ਈਸਾਈ ਭਾਈਚਾਰੇ ਦੇ ਵੱਲੋਂ ਐਮਐਲਸੀ ਦੇ ਮੁੱਦੇ ਤੇ ਮੰਗ ਪੱਤਰ ਦਿੱਤਾ ਗਿਆ ਹੈ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਸ- ਸਹੋਤਾ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਜਨਤਾ ਨੂੰ ਇਹ ਸਾਡਾ ਇੱਕ ਪੈਗਾਮ ਸਾਰਿਆਂ ਤੱਕ ਪਹੁੰਚਾ ਰਹੇ ਜੀ। ਤੇ ਜੋ ਵੀ ਹੈ ਕਿ ਸੱਤਰ ਸਾਲ ਹੋ ਗਏ ਆ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਡੇ ਪੰਜਾਬ ਦੇ ਵਿੱਚ ਈਸਾਈ ਲੀਡ ਅਹ ਈਸਾਈ ਭਾਈਚਾਰੇ ਦਾ ਕੋਈ ਵੀ ਐਮਐਲਏ ਨਹੀਂ ਬਣਿਆ। ਸੋ ਇਸ ਸੰਬੰਧ ਦੇ ਵਿੱਚ ਅਸੀਂ ਇੱਕ ਐਮਐਲਸੀ ਨੂੰ ਲੈ ਕੇ ਉਹਦਾ ਮੰਗ ਪੱਤਰ ਸਾਡੇ ਅੰਮ੍ਰਿਤਸਰ ਦੇ ਡੀਸੀ ਸਾਹਿਬ ਮੈਡਮ ਸਾਕਸ਼ੀ ਸਾਹਨੀ ਜੀ ਨੂੰ ਦਿੱਤਾ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਉਹ ਸਾਡਾ ਸੁਨੇਹਾ ਉੱਥੋਂ ਤੱਕ ਪਹੁੰਚਾਉਣਗੇ ਕਿ ਸਾਡੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਐਮਐਲਸੀ ਨੂੰ ਲੈ ਕੇ ਇਹਨਾਂ ਦੇ ਮੈਂਬਰ ਬਣਾਏ ਜਾਣ।
ਸ਼ੈਲੀ ਜੀ, ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਮੁੱਖ ਮੰਤਰੀ ਪੰਜਾਬ ਵੱਲੋਂ ਤੁਹਾਡੀ ਮੰਗ ਨੂੰ ਨਹੀਂ ਮਨਜ਼ੂਰ ਕੀਤਾ ਜਾਂਦਾ, ਤਾਂ ਤੁਹਾਡੇ ਭਾਈਚਾਰੇ ਵੱਲੋਂ ਇਸ ਮੰਗ ਦੇ ਲਈ ਕੀ ਉਪਰਾਲੇ ਕੀਤੇ ਜਾਣਗੇ?
ਦੇਖੋ ਜੀ, ਆਪਾਂ ਪੀਸਫੁਲ, ਸਭ ਤੋਂ ਪਹਿਲਾਂ ਤੇ ਅਸੀਂ ਸਾਡਾ ਭਾਈਚਾਰਾ ਜੋ ਵੀ ਹੈ, ਅਸੀਂ ਪੀਸਫੁਲ ਤਰੀਕੇ ਦੇ ਨਾਲ ਹੀ ਕੰਮ ਕਰਦੇ ਹਾਂ। ਸੋ ਅਸੀਂ ਕੁਝ ਵੀ ਹੰਗਾਮਾ ਨਾ ਕਰਦੇ ਹੋਏ ਆਪਾਂ ਫਿਰ ਹਾਲੇ ਤੱਕ ਅਸੀਂ ਡੀਸੀ ਸਾਹਿਬ ਦੇ ਨਾਲ ਹੀ ਮੁਲਾਕਾਤ ਕੀਤੀ ਹੈ। ਅਲੱਗ-ਅਲੱਗ ਅਮ- ਅਹ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਅਲੱਗ-ਅਲੱਗ ਡੀਸੀ ਸਾਹਿਬਾਨਾਂ ਨੂੰ ਆਪਾਂ ਆਪਣੀ ਮੰਗ ਪੱਤਰ ਦਿੱਤੀ ਹੈ। ਸੋ ਇਸ ਤੋਂ ਬਾਅਦ ਜੇ ਸਾਡੇ ਨਹੀਂ ਮੰਗ ਪੂਰੀ ਹੁੰਦੀ ਤੇ ਅਸੀਂ ਅਗਲਾ ਸਾਡਾ ਕਦਮ ਹੋਏਗਾ ਕਿ ਅਸੀਂ ਡਾਇਰੈਕਟ ਆਪਾਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਵਾਸਤੇ ਜਾਵਾਂਗੇ।